2 ਕਿੱਲੇ ਵਾਹਣ ਆ, ਵਧੀਆ ਕੋਠੀ ਪਾਈ ਹੋਈ ਆ ਤੇ ਤਨਖਾਹ ਲੈਂਦਾ ਗਾ, ਪ੍ਰਾਈਵੇਟ ਮੁਲਾਜ਼ਮ ਲੱਗਿਆ ਹੋਇਆ, ਸਰਵਿਸ ਕਰਦਾ ਗਾ। ਤਨਖਾਹ ਤੇ ਕਿੰਨੀ ਆ? 11 ਕੁ ਦੇ ਦਿੰਦੇ ਆ। ਊਂ ਤਨਖਾਹ ਹੈਗੀ ਆ 14,000 ਰੁਪਈਆ। ਤੇ ਵਧੀਆ ਸਰਦਾ ਵਰਦਾ, ਵਧੀਆ ਕੋਠੀ ਪਾਈ ਹੋਈ ਆ ਮੁੰਡੇ ਨੇ। 2 ਕਿੱਲੇ ਜ਼ਮੀਨ ਆ, ਟੌਪ ਦੀ ਜ਼ਮੀਨ ਆ ਵਧੀਆ। ਤੇ ਬਾਈ ਬਣ ਕੇ ਨਾ ਕੋਈ ਰਿਸ਼ਤਾ ਕਰਾਓ ਯਾਰ, ਐ ਮੁੰਡਾ ਵਧੀਆ ਬਣਦਾ ਤਣਦਾ।
ਖਰਚਾ ਪੱਠਾ ਦੇ ਦਿਓ।
ਖਰਚਾ, ਹਾਂ, ਖਰਚਾ ਪੱਠਾ ਸਾਰੀ ਪੰਚਾਇਤ ਬੈਠੀ ਆ, ਅਸੀਂ ਖਰਚਾ ਪੱਠਾ ਦੇ ਦਾਂਗੇ। ਤੇ ਬਾਈ ਬਣ ਕੇ ਮਜ਼ਾਕ ਚ ਨਾ ਲਿਓ ਇਸ ਗੱਲ ਨੂੰ, ਸੀਰੀਅਸਲੀ। ਅਸੀਂ ਇਹ ਮੁੰਡੇ ਦਾ ਘਰ ਵਸਾਉਣਾ ਗਾ ਯਾਰ, ਜਿਵੇਂ ਮਰਜ਼ੀ ਕਰੋ, ਕੋਈ ਵਧੀਆ ਕੁੜੀ ਹੋਵੇ, ਸਿਆਣੀ ਹੋਵੇ। ਕਿਉਂ ਬਾਬਾ, ਠੀਕ ਆ ਨਾ? ਤੇ ਅਸੀਂ ਸੱਥ 'ਚ ਬਹਿ ਕੇ ਇਸ ਚੀਜ਼ ਦਾ ਮਤਲਬ ਕਿ ਸਾਰੇ ਅਸੀਂ ਸਹਿਮਤੀ ਦਿੰਦੇ ਆ ਮੁੰਡੇ ਦੀ। ਕੋਈ ਨਸ਼ੇ ਪੱਤੇ ਦਾ 1% ਦਾ ਵੈਲ ਨਹੀਂ ਆ, ਸਾਰੇ ਬੈਠੇ ਆ ਅਸੀਂ ਜ਼ਿੰਮੇਵਾਰ ਆ। ਜੇ ਬੰਦੇ ਨੂੰ ਕੋਈ 1% ਵੀ ਨਸ਼ੇ ਪੱਤੇ ਦਾ ਵੈਲ ਹੋਵੇ, ਬਸ ਊਂ ਮਾੜੀ ਮੋਟੀ ਕਿਤੇ ਵਿਆਹ ਸ਼ਾਦੀ, ਉਹਦਾ ਚਲੋ ਸਭ ਨੂੰ ਹੀ ਉਹਦਾ ਜਾਇਜ਼ ਹੀ ਚੀਜ਼ ਆ, ਉਹ ਤਾਂ 1% ਦਾ ਵੈਲ ਨਹੀਂ ਆ। ਸੱਥ 'ਚ ਬਹਿ ਕੇ ਅਸੀਂ ਵਾਅਦਾ ਕਰਦੇ ਆ ਤੇ ਇਹ ਬੰਦੇ ਦਾ ਆਪਾਂ ਘਰ ਵਸਾਉਣਾ ਬਾਈ ਯਾਰ। ਠੀਕ ਹੈ ਜੱਗਿਆ? ਓਕੇ।